ਸੀਗੇ, ਉਹ ਕਿਤੇ ਨਾ ਕਿਤੇ ਹੁਣ ਜਿਹੜੇ ਉਹ ਐਮਪੀ ਬਣ ਚੁੱਕੇ ਨੇ। ਤਾਂ ਰਾਜਾ ਵੜਿੰਗ ਨੇ ਜਿਹੜੇ, ਉਹ ਉੱਥੇ ਦੇ ਐਮਐਲਏ ਸੀਗੇ ਗਿੱਦੜਵਾਹਾ ਤੋਂ। ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਲੁਧਿਆਣੇ ਤੋਂ ਲੋਕ ਸਭਾ ਦੀਆਂ ਸੀਟਾਂ ਲੜਾਈਆਂ ਸੀਗੀਆਂ ਤੇ ਉਹ ਉੱਥੇ ਬਕਾਇਦਾ ਉਹ ਜਿੱਤੇ ਵੀ ਨੇ। ਹੁਣ ਉਹ ਲੁਧਿਆਣੇ ਤੋਂ ਐਮਪੀ ਬਣ ਚੁੱਕੇ ਨੇ। ਉਹਨਾਂ ਦੇ ਐਮਪੀ ਬਣਨ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਗਿੱਦੜਵਾਹਾ ਦੀ ਸੀਟ ਹੈ ਉਹ ਖਾਲੀ ਹੋ ਗਈ। ਉਹਨਾਂ ਨੇ ਉੱਥੋਂ ਰਿਜ਼ਾਈਨ ਦਿੱਤਾ ਸੀਗਾ ਐਮਐਲਏ ਤੋਂ। ਤੁਹਾਨੂੰ ਪਤਾ ਹੀ ਹੈ ਕਿ ਉੱਥੇ ਜੇ ਗਿੱਦੜਵਾਹਾ ਦੀ ਗੱਲ ਕਰਦੇ ਹਾਂ ਤਾਂ ਗਿੱਦੜਵਾਹਾ ਦੇ ਵਿੱਚ ਪੰਜ ਪਾਰਟੀਆਂ ਨੇ ਜੋ ਆਪਣੀ ਕਿਸਮਤ ਅਜਮਾ ਰਹੀਆਂ ਨੇ। ਤਾਂ ਉਹਦੇ ਵਿੱਚ ਜਿਹੜੇ ਪਹਿਲੀ ਪਾਰਟੀ ਗੱਲ ਕਰਦੇ ਹਾਂ, ਉਹਨੇ ਜੀ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਇਸ ਤੋਂ ਇਲਾਵਾ ਕਾਂਗਰਸ। ਉੱਥੋਂ ਆਪਣੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਬੰਦੇ ਉੱਥੇ ਇਲੈਕਸ਼ਨ ਲੜਨਗੇ, ਉਹ ਆਪਣੀ ਕਿਸਮਤ ਅਜਮਾਉਣਗੇ। ਤੇ ਨਾਲ ਹੀ ਨਾਲ ਉੱਥੋਂ ਆਜ਼ਾਦ ਉਮੀਦਵਾਰ ਤੌਰ ਤੇ ਜੋ ਕਿ ਬਹੁਤ ਵੱਡਾ ਚਿਹਰਾ ਹੈ, ਉਹ ਨੇ ਜੀ ਪ੍ਰਧਾਨ ਮੰਤਰੀ ਬਾਜੇਕੇ। ਉਹ ਆਜ਼ਾਦ ਉਮੀਦਵਾਰ ਤੌਰ ਤੇ ਗਿੱਦੜਵਾਹਾ ਤੋਂ ਆਪਣੀ ਕਿਸਮਤ ਅਜਮਾਉਣਗੇ। ਤੁਹਾਨੂੰ ਪਤਾ ਹੀ ਹੈ ਕਿ ਅਗਰ ਆਪਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਬਾਜੇਕੇ, ਤਾਂ ਇਹ ਤੁਹਾਨੂੰ ਪਤਾ ਹੀ ਹੈ ਕਿ ਡਿਬਰੂਗੜ੍ਹ ਜੇਲ੍ਹ 'ਚ ਇਸ ਟਾਈਮ ਸਜ਼ਾ ਕੱਟ ਰਹੇ ਨੇ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਤੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਪ੍ਰਧਾਨ ਮੰਤਰੀ ਬਾਜੇਕੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਹੋਰ ਕੁਝ ਸੱਤ ਅੱਠ ਸਾਥੀ ਨੇ ਜਿਹੜੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਟਾਈਮ ਸਜ਼ਾ ਕੱਟ ਰਹੇ ਨੇ। ਤਾਂ ਜੋ ਪਿਆਰ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦਿੱਤਾ ਹੈ, ਕੀ ਉਹ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਿਲੇਗਾ? ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰ ਦਿੰਦੇ ਹਾਂ। ਤੇ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ, ਇਹ ਪ੍ਰੋਗਰਾਮ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਸਾਡਾ ਇਹ ਪ੍ਰੋਗਰਾਮ aone punjabi tv ਤੇ ਪਾਵਰ ਆਫ ਵਰਲਡ ਜੋ ਸਾਡਾ ਦੂਜਾ ਪੇਜ ਹੈ, ਉੱਥੇ ਚੱਲ ਰਿਹਾ ਹੈ। ਤੇ ਨਾਲ ਹੀ ਨਾਲ ਮੈਂ ਆਪਣੇ ਕੈਨੇਡਾ, ਯੂ ਐਸ ਏ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੇ ਨਾਲ ਨਾਲ ਸਾਡੇ ਜਿਹੜੇ ਅਰਬ ਕੰਟਰੀ ਦੇ ਸਾਡੇ ਦਰਸ਼ਕ ਨੇ, ਜੋ ਸਾਨੂੰ ਕੋਈ ਨਾ ਕੋਈ ਵਿਸ਼ੇ ਤੇ ਗੱਲਬਾਤ ਵੀ ਕਰਦੇ ਨੇ ਤੇ ਸਾਡੇ ਨਾਲ ਸੰਪਰਕ ਕਰਦੇ ਨੇ ਤੇ ਆਪਣੇ ਵਿਚਾਰ ਵੀ ਸਾਂਝੇ ਕਰਦੇ ਨੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜਾ ਸਾਡਾ ਪ੍ਰੋਗਰਾਮ ਹੈ ਜੀ, ਅਸੀਂ ਜਿਹੜਾ ਲਾਈਵ ਲੈ ਕੇ ਆਉਂਦੇ ਹਾਂ, ਉਹ ਗਿਆਰਾਂ ਵਜੇ ਲੈ ਕੇ ਆਉਂਦੇ ਹਾਂ, ਢਾਈ ਵਜੇ ਲੈ ਕੇ ਆਉਂਦੇ ਹਾਂ ਤੇ ਇੱਕ ਚਾਰ ਵਜੇ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਲਾਈਵ ਤੁਹਾਡੇ ਰੂਬਰੂ ਕਰਦੇ ਹਾਂ। ਤਾਂ ਜੋ ਸਾਡੇ ਪ੍ਰੋਗਰਾਮ ਨੇ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰੋ ਤੇ ਸਟੂਡੀਓ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਤੇ ਆਪਣਾ ਮੈਸੇਜ ਵੀ ਸਾਨੂੰ ਕਰ ਸਕਦੇ ਹੋ ਤੇ ਆਪਣੇ ਵਿਚਾਰ ਵੀ ਦੇ ਸਕਦੇ ਹੋ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਗਿੱਦੜਵਾਹਾ ਦੀ। ਗਿੱਦੜਵਾਹਾ ਦੀ ਚੋਣ ਵਿੱਚ ਕੌਣ ਬਣੇਗਾ ਐਮਐਲਏ, ਤਾਂ ਇਸ ਬਾਰੇ ਆਪਣੇ ਜਿਹੜੇ ਵਿਚਾਰ ਨੇ ਤੁਸੀਂ ਸਾਂਝੇ ਕਰੋ। ਤੇ ਨਾਲ ਹੀ ਨਾਲ ਜੋ ਜੋ ਆਪਾਂ ਗੱਲਬਾਤ ਕਰਾਂਗੇ ਦਰਸ਼ਕਾਂ ਨਾਲ ਕਰਾਂਗੇ, ਉਹਨੂੰ ਦਰਸ਼ਕਾਂ ਦੀ ਵੀ ਆਪਾਂ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਉਹਦੇ ਨਾਲ ਇਹੀ ਹੈ ਕਿ ਜਿਹੜੇ ਦਰਸ਼ਕ ਨੇ ਸਾਡੇ, ਉਹ ਕੀ ਸੋਚਦੇ ਨੇ ਇਸ ਚੀਜ਼ ਬਾਰੇ।
ਗਿੱਦੜਵਾਹਾ ਦੀ ਗੱਲ ਕਰਦੇ ਹਾਂ ਤਾਂ ਉੱਥੇ ਜਿਹੜੇ ਕੀ ਕੀ ਵਿਕਾਸ ਦੀਆਂ ਗੱਲਾਂ ਨੇ, ਕੀ ਕੀ ਮੁੱਦੇ ਨੇ, ਜਨਤਾ ਕਿਹਨੂੰ ਜ਼ਿਆਦਾ ਪਸੰਦ ਕਰਦੀ ਹੈ। ਹੁਣ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਾਂਗਰਸ ਨੇ ਐਮ ਐਲ ਏ ਬਣੇ ਤੇ ਰਾਜਾ ਵੜਿੰਗ, ਤੇ ਹੁਣ ਆਉਣ ਵਾਲੇ ਟਾਈਮ 'ਚ ਕਿਹੜਾ ਬੰਦਾ ਐਮ ਐਲ ਏ ਬਣੇਗਾ? ਤੁਹਾਨੂੰ ਪਤਾ ਹੀ ਹੈ ਕਿ ਹੁਣ ਕਾਂਗਰਸ ਜੇ ਉਰੇ ਸਰਕਾਰ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ, ਕਿ ਕੀ ਆਮ ਆਦਮੀ ਪਾਰਟੀ ਉੱਥੇ ਪੂਰਾ ਜਮਖਮ ਦਿਖਾਏਗੀ? ਤੁਹਾਨੂੰ ਪਤਾ ਹੀ ਹੈ ਕਿ ਜਲੰਧਰ ਦੀ ਗੱਲ ਕਰਦੇ ਹਾਂ ਤਾਂ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਬਣੇ ਨੇ, ਹੁਣ ਕੀ ਦੁਬਾਰਾ ਆਮ ਆਦਮੀ ਪਾਰਟੀ ਐਮ ਐਲ ਏ ਬਣਾਏਗੀ? ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ,
ਸਤਿ ਸ੍ਰੀ ਅਕਾਲ ਢੀਂਡਸਾ ਸਾਹਿਬ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੁੜਨ ਦਾ ਜੀ।
ਧੰਨਵਾਦ ਢੀਂਡਸਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਆਪਾਂ ਅੱਜ ਟੌਪਿਕ ਲੈ ਰਹੇ ਹਾਂ ਜੀ ਗਿੱਦੜਵਾਹਾ ਦੀ ਚੋਣ ਵਿੱਚ ਕੌਣ ਮਾਰੇਗਾ ਬਾਜੀ। ਤੁਹਾਨੂੰ ਪਤਾ ਹੀ ਹੈ ਕਿ ਉੱਥੋਂ ਦੇ ਜਿਹੜੇ ਰਾਜਾ ਵੜਿੰਗ ਸੀਗੇ ਉਹ ਐਮ ਐਲ ਏ ਸੀਗੇ ਉੱਥੇ ਦੇ, ਉਹ ਕਿਤੇ ਨਾ ਕਿਤੇ ਹੁਣ ਆਮ ਆਦਮੀ ਕਾਂਗਰਸ ਦੇ ਵੱਲੋਂ ਚੋਣ ਲੜੇ ਸੀਗੇ ਲੁਧਿਆਣਾ ਤੋਂ ਐਮ ਪੀ ਦੀ, ਹੁਣ ਉੱਥੋਂ ਦੀ ਉਹ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਨਿਭਾਉਣ ਨਾਲ ਉੱਥੇ ਸੀਟ ਖਾਲੀ ਹੋਈ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਉੱਥੇ ਜਿਹੜੇ ਚਾਰ ਪੰਜ ਪਾਰਟੀਆਂ ਨੇ, ਕਾਂਗਰਸ, ਅਕਾਲੀ, ਸ਼ਰਮ ਤੇ ਇਸ ਤੋਂ ਇਲਾਵਾ ਜਿਹੜੇ ਭਾਰਤੀ ਜਨਤਾ ਪਾਰਟੀ, ਸੋ ਇਹਨਾਂ ਤੋਂ ਕੌਣ ਜਿੱਤੇਗਾ?
ਦੇਖੋ ਢੀਂਡਸਾ ਸਾਹਿਬ, ਜਿਮਨੀ ਚੋਣ ਹੈ ਜੀ। ਜਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਜਿਹੜੇ ਚਾਂਸ ਹੁੰਦੇ ਆ ਜੀ, ਕਿਤੇ ਨਾ ਕਿਤੇ ਜਿਹੜੇ ਮੌਕੇ ਦੀਆਂ ਸਰਕਾਰਾਂ ਹੁੰਦੀਆਂ, ਉਹਨਾਂ ਦੇ ਉਮੀਦਵਾਰ ਹੁੰਦੇ ਆ, ਕਿਉਂਕਿ ਸਮਾਂ ਥੋੜਾ ਹੁੰਦਾ।
ਜੀ।
ਹੁਣ ਮੰਨ ਲਓ ਮਹਿਜ ਢਾਈ ਸਵਾ ਦੋ ਜਾਂ ਢਾਈ ਸਾਲ ਰਹਿੰਦੇ ਹੋਣਗੇ ਜਿਹੜਾ ਵੀ ਕੋਈ ਉਸ ਸੀਟ ਤੇ ਐਮ ਐਲ ਏ ਬਣੂਗਾ ਜੀ।
ਜੀ ਜੀ
ਇਸ ਕਰਕੇ ਜ਼ਿਆਦਾਤਰ ਜਿਹੜਾ ਸਾਨੂੰ ਚਾਂਸ ਲੱਗਦੇ ਆ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਲੱਗਦੇ ਆ। ਅਸੀਂ ਕੋਈ ਕਿਸੇ ਨਾਲ ਲਾ ਕੇ ਗੱਲ ਨਹੀਂ ਕਰਦੇ ਜਾਂ ਕਿਸੇ ਦੀ ਕੋਈ ਹਮਾਇਤ ਜਾਂ ਕਿਸੇ ਦੀ ਕੋਈ ਨਾਲ ਕੋਈ ਦਰਾਇਤ ਨਹੀਂ ਜੀ ਕਰਦੇ। ਦੇਖੋ ਉੱਥੇ ਕਈ ਬੰਦੇ ਜਿਹੜੇ ਮਤਲਬ ਅਕਾਲੀ ਦਲ ਦੇ, ਜਿਵੇਂ ਡਿੰਪਾ ਜਿਨ੍ਹਾਂ ਨੇ ਕੱਲ੍ਹ ਹੀ ਪਾਰਟੀ ਛੱਡੀ ਆ ਪਰਸੋਂ, ਜਾਂ ਸੁਖਬੀਰ ਬਾਦਲ ਉੱਥੇ ਚੋਣ ਲੜਨ ਲਈ ਕਿਤੇ ਨਾ ਕਿਤੇ ਕਹਿੰਦੇ ਸੀ ਮੈਂ ਚੋਣ ਲੜ, ਹਾਂ ਡਿੰਪੀ ਢਿੱਲੋਂ, ਸੌਰੀ ਜੀ।
ਡਿੰਪ ਹਾਂਜੀ, ਡਿੰਪੀ ਢਿੱਲੋਂ ਨੇ ਜੀ, ਉਹ ਡਿੰਪੀ ਢਿੱਲੋਂ। ਹਾਂਜੀ ਹਾਂਜੀ।
ਦੇਖੋ ਕਿਤੇ ਨਾ ਕਿਤੇ ਇਹ ਮਤਲਬ ਇਹਨੂੰ ਵੀ ਕਹਿ ਸਕਦੇ ਹਾਂ ਵੀ ਸੀਟ ਤੇ ਇੱਕ ਫਸਵਾਂ ਪੇਚ ਕਹਿ ਸਕਦੇ ਹਾਂ, ਲੇਕਿਨ ਮੌਕੇ ਪਰ ਕਿਆ ਹੁੰਦਾ, ਲੋਕ ਕਿੱਧਰ ਆਪਣਾ ਫਤਵਾ ਜਿਹੜਾ ਉਹ ਸੁਣਾ ਰਹੇ ਆ, ਇਹ ਆਉਣੇ ਵਾਲੇ ਟਾਈਮ 'ਚ ਪਤਾ ਲੱਗੂਗਾ ਜੀ ਵੋਟਾਂ ਵੋਟਾਂ ਤੋਂ ਬਾਅਦ।
ਹੂੰ, ਬਿਲਕੁਲ। ਜੇ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੇ ਪੰਜਾਬ ਦੇ ਇੱਕ ਮੁੱਦੇ ਹੁੰਦੇ ਨੇ, ਸ਼ਹਿਰਾਂ ਦੇ ਲਾ ਲਓ, ਕਸਬਿਆਂ ਦੇ ਲਾ ਲਓ, ਪਿੰਡਾਂ ਦੇ ਲਾ ਲਓ, ਕਿ ਆਮ ਆਦਮੀ ਪਾਰਟੀ ਪੂਰਾ ਨਿਭਾ ਰਹੀ ਹੈ ਜਾਂ ਤੁਹਾਨੂੰ ਲੱਗਦਾ ਕਿ ਜੋ ਇੱਕ ਆਮ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਤਿੰਨ ਸੀਟਾਂ ਹੀ ਮਿਲੀਆਂ ਸੀਗੀਆਂ ਤੇਰਾਂ ਚੋਂ, ਤਾਂ ਐਸਾ ਹੀ ਹਾਸ਼ ਕਿਤੇ ਉਹਨਾਂ ਦਾ ਗਿੱਦੜਵਾਹਾ ਤੋਂ ਹੋ ਸਕਦਾ? ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਾਂਗਰਸ ਨੇ ਵੀ ਪੂਰਾ ਜ਼ੋਰ ਲਾਉਣਾ, ਕਾਂਗਰਸ ਦੇ ਵਿੱਚੋਂ ਵੀ ਕੋਈ ਨਾ ਕੋਈ ਉੱਥੇ ਐਸਾ ਚਿਹਰਾ ਖੜਾ ਕੀਤਾ ਜਾਏਗਾ ਜਿਹਦੇ ਦੀ ਉੱਥੇ ਪਕੜ ਹੋਊਗੀ।
ਹਾਂ ਦੇਖੋ, ਬਿਲਕੁਲ ਹਰ ਇੱਕ ਪਾਰਟੀ ਜਿਹੜੀ ਜ਼ੋਰ ਲਾਊਗੀ ਤੇ ਲਾਉਂਦੀ ਵੀ ਹੈ, ਲੇਕਿਨ ਲੋਕ ਕਿਹਦੇ ਹੱਕ 'ਚ ਉਤਰਦੇ ਆ, ਲੋਕ ਕਿਹਨੂੰ ਚੁਣਦੇ ਆ ਜੀ, ਆਉਣ ਵਾਲਾ ਟਾਈਮ ਦੱਸੂਗਾ। ਕਿਉਂਕਿ ਉਸ ਸੀਟ ਤੇ ਅਗਰ ਕਾਂਗਰਸ ਨੇ ਚੰਗੇ ਕੰਮ ਕਰੇ ਹੋਏ, ਰਾਜਾ ਵੜਿੰਗ ਜੀ ਨੇ ਚੰਗੇ ਕੰਮ ਕਰੇ ਹੋਣਗੇ, ਤਾਂ ਲੋਕ ਰਾਜਾ ਵੜਿੰਗ ਜੀ ਨੂੰ ਹੀ ਚੁਣਨਗੇ। ਮਤਲਬ ਉਹ ਰਾਜਾ ਵੜਿੰਗ ਨੂੰ ਹੀ ਵੋਟ ਪਾਊਗੀ, ਨਾ ਕਿਸੇ ਦੇ ਉਮੀਦਵਾਰ ਨੂੰ ਪਾਊਗੀ, ਕਿਉਂਕਿ ਕੰਮ ਰਾਜਾ ਵੜਿੰਗ ਨੇ ਕਰੇ ਹੋਏ ਆ। ਜਿਹੜੇ ਬੰਦੇ ਦੀ ਸੀਟ ਖਾਲੀ ਹੁੰਦੀ ਹੈ, ਉਸ ਬੰਦੇ ਦੀ ਹੀ ਮੂੰਹ ਨੂੰ ਜਿਹੜੀ ਕਿਤੇ ਨਾ ਕਿਤੇ ਵੋਟ ਪੈਂਦੀ ਹੈ। ਚੰਗੇ ਕੰਮ ਕਰਕੇ ਜਾਣਗੇ ਤਾਂ ਚੰਗੀ ਵੋਟ ਪਊਗੀ, ਜੇ ਲੋਕਾਂ ਦੇ ਮਨ ਤੇ ਉਤਰ ਗਏ ਤਾਂ ਕਿਤੇ ਨਾ ਕਿਤੇ ਹੋ ਸਕਦਾ ਲੋਕ ਵੋਟ ਨਾ ਪਾਉਣ ਜੀ, ਦੂਜੇ ਪਾਸੇ ਵੋਟ ਪਾ ਦੇਣ ਜੀ।
ਬਿਲਕੁਲ, ਦੇਖੋ ਆਪਾਂ ਹੁਣ ਗੱਲ ਕਰੀਏ ਕਾਂਗਰਸ ਦੀ, ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਆ ਕਿ ਉੱਥੇ ਸੁਖਬੀਰ ਸਿੰਘ ਬਾਦਲ ਪਹਿਲਾਂ ਸੁਣਿਆ ਸੀਗਾ ਕਿ ਉਹ ਇਲੈਕਸ਼ਨ ਲੜ ਰਹੇ ਨੇ, ਤੇ ਉਸ ਤੋਂ ਬਾਅਦ ਡਿੰਪੀ ਢਿੱਲੋਂ ਨੇ ਜਿਹੜੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਨੂੰ ਇਹ ਲੱਗਿਆ ਕਿ ਮੈਨੂੰ ਇੱਥੋਂ ਸੀਟ ਕਿਉਂ ਨਹੀਂ ਮਿਲੀ। ਤਾਂ ਇਹ ਵੀ ਕੁਝ ਖਬਰਾਂ ਨੇ, ਇੱਕ ਦੋ ਦਿਨ ਚ ਖਬਰਾਂ ਨਿਕਲ ਕੇ ਆਈਆਂ ਕਿ ਡਿੰਪੀ ਢਿੱਲੋਂ ਨੇ ਜਿਹੜੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਪਰ ਹੁਣ ਸੁਖਬੀਰ ਸਿੰਘ ਬਾਦਲ ਜੀ ਦਾ ਬਿਆਨ ਆਇਆ ਹੈ, ਉਹ ਕਹਿੰਦੇ ਮੈਂ ਉੱਥੋਂ ਇਲੈਕਸ਼ਨ ਨਹੀਂ ਲੜਾਂਗਾ ਤੇ ਸਾਡਾ ਜੇ ਅਗਰ ਇਲੈਕਸ਼ਨ ਕੋਈ ਲੜੇਗਾ ਤਾਂ ਸ਼ਾਇਦ ਉਹ ਡਿੰਪੀ ਢਿੱਲੋਂ ਹੀ ਇਲੈਕਸ਼ਨ ਲੜਨਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਪਾਰਟੀ ਦੇ ਜਿਹੜੇ ਅੰਦਰੂਨੀ ਹਿੱਸੇ ਚੱਲ ਰਹੇ ਨੇ, ਕਿਤੇ ਨਾ ਕਿਤੇ ਖਾਮਜ਼ਾ ਆਮ ਸ਼੍ਰੋਮਣੀ ਅਕਾਲੀ ਦਲ ਨੂੰ ਦੇਖਣ ਨੂੰ ਮਿਲੇਗਾ ਜੋ ਘਾਟਾ ਵਾਧਾ ਚੱਲ ਰਿਹਾ?
ਦੇਖੋ, ਲੋਕ ਜਿਹੜੇ ਆ ਇਹ ਲੋਕਾਂ ਵੱਲੋਂ ਚੁਣਨਾ ਚਾਹੀਦਾ ਜੀ ਵੀ ਕਿਹੜੀ ਸੀਟ ਤੇ ਕਿਹੜੇ ਬੰਦੇ ਨੂੰ ਖੜਾ ਕਰਨਾ ਚਾਹੀਦਾ ਜੀ ਪਾਰਟੀ ਨੂੰ।
ਜੀ।
ਪਾਰਟੀ ਡਿਸਾਈਡ ਕਰਦੀ ਆ, ਉਮੀਦਵਾਰ ਖੁਦ ਲੜ ਲੜਾਈ ਹੋ ਜਾਂਦੇ। ਜਿਵੇਂ ਹੁਣ ਇਹਨਾਂ ਦੀ ਗੱਲ ਕਰਦੇ ਆ, ਕਹਿੰਦੇ ਸੀ ਮੈਂ ਪਾਰਟੀ ਛੱਡ ਦੂੰਗਾ, ਮੈਨੂੰ ਟਿਕਟ ਨਹੀਂ ਦਿੱਤੀ। ਦੇਖੋ, ਇਹ ਇਹ ਗੱਲ ਉਲਟ ਹੋ ਰਿਹਾ ਜੀ। ਉਲਟਾ ਲੋਕਾਂ ਦੀ ਸਲਾਹ ਲੈਣੀ ਚਾਹੀਦੀ ਵੀ ਤੁਹਾਡਾ ਸਾਡੀ ਪਾਰਟੀ 'ਚ ਤੁਹਾਨੂੰ ਕਿਹੜਾ ਬੰਦਾ ਦਈਏ ਉਮੀਦਵਾਰ, ਜਿਹਨੂੰ ਤੁਸੀਂ ਵੋਟ ਪਾ ਕੇ ਜਿਤਾ ਸਕੋਗੇ, ਤੁਹਾਨੂੰ ਚੰਗਾ ਲੱਗਦਾ ਜੀ। ਲੇਕਿਨ ਕਿਤੇ ਨਾ ਕਿਤੇ ਉਲਟ ਹੁੰਦਾ ਜੀ।
ਬਿਲਕੁਲ ਬਿਲਕੁਲ। ਦੇਖੋ, ਅਗਰ ਆਪਾਂ ਹੁਣ ਅੱਜ ਤੋਂ ਇਲਾਵਾ ਇੱਕ ਆਜ਼ਾਦ ਉਮੀਦਵਾਰ ਦੀ ਗੱਲ ਕਰ ਲੈਂਦੇ ਹਾਂ, ਜਿਹੜੇ ਆਜ਼ਾਦ ਉਮੀਦਵਾਰ ਨੇ ਪ੍ਰਧਾਨ ਮੰਤਰੀ ਬਾਜੇਕੇ, ਤੁਹਾਨੂੰ ਪਤਾ ਹੀ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਕਿ ਕਿਤੇ ਨਾ ਕਿਤੇ ਉਹ ਡਿਬਰੂਗੜ੍ਹ ਜੇਲ੍ਹ 'ਚ ਨੇ। ਉਹ ਇੱਕ ਜੋ ਐਮ ਆਪਣੇ ਐਮਪੀ ਨੇ ਸਰਬਜੀਤ ਸਰਬ ਸਿੰਘ ਖਾਲਸਾ ਜੀ, ਜਿਵੇਂ ਆਜ਼ਾਦ ਜਿੱਤੇ ਉਵੇਂ ਆਪਣੇ ਡਿਬਰੂਗੜ੍ਹ ਜਿਹੜੇ ਜੇਲ੍ਹ 'ਚ ਨੇ ਉਹ ਉਹਨਾਂ ਦੇ ਸਾਥੀ ਮੰਨੇ ਜਾ ਰਹੇ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਉਹ ਜੋ ਲੋਕਾਂ ਨੂੰ ਫਤਵਾ ਮਿਲਿਆ, ਉਹਨਾਂ ਨੂੰ ਐਮਪੀ ਬਣੇ, ਕਿ ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਪਿਆਰ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਿਲ ਸਕਦਾ?
ਦੇਖੋ, ਲੋਕਾਂ ਦਾ ਦੇਖੋ ਮਨ ਹੈ ਜੀ ਕਿੱਧਰ ਉਤਰਨਗੇ ਜੀ ਉਹ। ਦੇਖੋ, ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ, ਬਾਜੇਕੇ ਦੀ ਗੱਲ ਕਰੀਏ, ਦਲਜੀਤ ਖਾਲਸਾ ਦੀ ਗੱਲ ਕਰੀਏ ਜੀ, ਦੇਖੋ ਅਲੱਗ-ਅਲੱਗ ਮੈਟਰ ਹੈ ਜੀ ਇਹਨਾਂ ਦੇ। ਜੇ ਹੁਣ ਮੰਤਰੀ ਬਾਜੇਕੇ ਦੀ ਗੱਲ ਕਰਦੇ ਆ, ਉਹ ਇੱਕ ਸਾਨੂੰ ਇਹ ਲੱਗ ਰਿਹਾ ਜਾਂ ਲੋਕਾਂ ਦੇ ਵਿੱਚ ਇਹੋ ਜਿਹੀ ਦਿਖਾਈ ਸੀ ਵੀ ਉਹ ਕਿਤੇ ਨਾ ਕਿਤੇ ਪਤਾ ਨਹੀਂ ਜਿਹਨੂੰ ਕਹਿ ਦਿੰਦੇ ਆ ਵੀ ਬੰਦਾ ਬਾਹਰ ਭਟਕਿਆ ਵਾ ਹੁੰਦਾ, ਨਸ਼ੇ ਪੱਤੇ ਕਰਦਾ ਜਾਂ ਗੋਲੀ ਗੱਟਾ ਖਾਂਦਾ, ਕੁਛ ਖਾਂਦਾ, ਉਹਦੀ ਲੋੜ ਦੇ ਵਿੱਚ ਬੰਦਾ ਬੋਲਦਾ ਜਾਂ ਕਿਤੇ ਨਾ ਕਿਤੇ ਕਸੂਰ ਚ ਹੁੰਦਾ ਉਹਦੇ ਚ ਬੋਲਦਾ। ਕਿਤੇ ਨਾ ਕਿਤੇ ਅੰਦਰੋਂ ਬੰਦੇ ਦਾ ਜਿਹੜਾ ਮਨ ਹੁੰਦਾ, ਸਮਰੱਥਾ ਹੁੰਦੀ, ਉਹ ਝੱਲ ਝੱਲਣ ਵਾਲੀ ਨਹੀਂ ਜੀ ਹੁੰਦੀ। ਕਿਤੇ ਨਾ ਕਿਤੇ ਇਦਾਂ ਉਹ ਬੰਦਾ ਫਸਿਆ ਹੋਇਆ ਜੀ। ਸਾਡੇ ਹਿਸਾਬ ਨਾਲ ਸਾਨੂੰ ਨਹੀਂ ਜੀ ਲੱਗਦਾ ਵੀ ਅੰਮ੍ਰਿਤਪਾਲ ਵਾਲਾ ਜਿਹੜਾ ਲੋਕ ਲੋਕਾਂ ਦਾ ਜਿਹੜਾ ਪਿਆਰ ਜਿਵੇਂ ਉੱਥੇ ਮਿਲਿਆ ਜਾਂ ਦਲਜੀਤ ਖਾਲਸਾ ਜੀ ਨੂੰ ਮਿਲਿਆ, ਕਿਤੇ ਨਾ ਕਿਤੇ ਉਹਨਾਂ ਨੂੰ ਮਿਲੂਗਾ। ਅਸੀਂ ਵਿਰੋਧ ਨਹੀਂ ਜੀ ਕਰਦੇ ਉਹਨਾਂ ਦਾ, ਪਰ ਕਿਤੇ ਨਾ ਕਿਤੇ ਜੋ ਉਹਨਾਂ ਦੀ ਆਊਟਪੁੱਟ ਨਿਕਲ ਕੇ ਆਈ ਸੀਗੀ ਜੇਲ੍ਹ ਜਾਣ ਤੋਂ ਪਹਿਲਾਂ ਜਾਂ ਜੇਲ੍ਹ ਜਾਣ ਤੋਂ ਬਾਅਦ ਵੀ ਆਈ ਹੈ, ਉਹ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਤੋਂ ਹਟ ਕੇ ਹੈ ਜੀ।
ਹਮ, ਬਿਲਕੁਲ। ਤੇ ਸੰਜੀਵ ਜੀ, ਅਗਰ ਆਪਾਂ ਗੱਲਬਾਤ ਕਰਦੇ ਹਾਂ ਇਲੈਕਸ਼ਨਾਂ ਦੀਆਂ, ਤੁਹਾਨੂੰ ਪਤਾ ਹੀ ਆ ਕਿ ਇਲੈਕਸ਼ਨਾਂ ਹੁੰਦੀਆਂ ਨੇ, ਬੰਦੇ ਜਿੱਤਦੇ ਨੇ, ਸਰਕਾਰਾਂ ਬਣਦੀਆਂ ਨੇ, ਪਰ ਜੋ ਲੋਕ ਮੁੱਦੇ ਹੁੰਦੇ ਨੇ, ਲੋਕਲ ਮੁੱਦੇ, ਉਹ ਕਿਤੇ ਨਾ ਕਿਤੇ ਉਵੇਂ ਦੇ ਉਵੇਂ ਖੜੇ ਰਹਿੰਦੇ ਨੇ। ਲੋਕ ਉਹਨਾਂ ਦੇ ਬਾਰੇ ਇੰਨਾ ਵਿਚਾਰ ਕਿਉਂ ਨਹੀਂ ਕਰਦੀਆਂ ਸਰਕਾਰਾਂ, ਤੇ ਉਹਨਾਂ ਲੋਕਾਂ ਨੂੰ ਕਿਉਂ ਦੁਬਾਰਾ ਐਸਾ ਮੌਕਾ ਜਾਂ ਐਸਾ ਕਿਉਂ ਕਰਨਾ ਪੈਂਦਾ ਕਿ ਉੱਥੋਂ ਦੂਜਾ ਬੰਦਾ ਜਿਤਾਉਣ ਦੀ ਲੋੜ ਪੈ ਜਾਂਦੀ ਹੈ?
ਦੇਖੋ, ਰਾਜਨੀਤੀ ਹੈ ਢੀਂਡਸਾ ਸਾਹਿਬ, ਕਈ ਵਾਰ ਤਾਂ ਸਾਨੂੰ ਇਹੀ ਨਹੀਂ ਪਤਾ ਲੱਗਦਾ ਪਾਰਟੀ ਨੂੰ ਪਾਰਟੀ ਦੇ ਬੰਦਾ ਹਰਾ ਦਿੰਦਾ ਜੀ।
ਜੀ।
ਰਾਜਨੀਤੀ ਆ, ਰਾਜਨੀਤੀ ਇੱਕ ਬੜੇ ਸਿਆਸਤ ਨਾਲ ਜਿਹਨੂੰ ਕਹਿ ਦਿੰਦੇ ਵੀ ਸਿਆਸਤਦਾਨ ਹੁੰਦਾ ਜਿਹੜਾ ਜਿੱਤ ਸਕਦਾ ਜੀ। ਕਿਤੇ ਨਾ ਕਿਤੇ ਸਿਆਸਤਦਾਨਾਂ ਦੇ ਵਿੱਚ ਅਸੀਂ ਆਮ ਲੋਕ ਫਸ ਜਾਂਦੇ ਜੀ, ਆਮ ਪਬਲਿਕ ਜਿਹੜੀ ਕਿਤੇ ਨਾ ਕਿਤੇ ਪਿਸ ਜਾਂਦੀ ਹੈ ਜੀ। ਇਸੀ ਕਰਕੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ, ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹੁੰਦੇ ਆ ਵੀ ਆਪਣਾ ਮਨ ਸੋਚ ਕੇ ਠੋਕ ਕੇ ਫਿਰ ਵੋਟ ਪਾਓ। ਜਿਹੜਾ ਤੁਹਾਨੂੰ ਚਿਹਰਾ ਚੰਗਾ ਲੱਗਦਾ, ਕਿਸੇ ਦੇ ਕੱਟੜਵਾਦ ਨਾ ਬਣੋ, ਕੱਟੜਪੰਥੀ ਨਾ ਕਰੋ। ਜਿਹੜਾ ਤੁਹਾਨੂੰ ਠੀਕ ਲੱਗਦਾ ਸਾਡੇ ਕੰਮ ਕਰੂਗਾ, ਤੁਸੀਂ ਉਹਨੂੰ ਵੋਟ ਚੁਣੋ, ਉਹਨੂੰ ਵੋਟ ਪਾਓ, ਨਾ ਕਿ ਕੋਈ ਪਾਰਟੀ ਦੇਖ ਕੇ ਜਾਂ ਕੋਈ ਗੁੱਟਬਾਜੀ ਦੇਖ ਕੇ ਤੁਸੀਂ ਵੋਟ ਦਾ ਪੋਲ ਕਰੋ।
ਬਿਲਕੁਲ। ਸੰਜੀਵ ਜੀ, ਅਗਰ ਆਪਾਂ ਗੱਲਬਾਤ ਕਰਦੇ ਹਾਂ, ਦੇਖੋ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਕੁਝ ਲੋਕ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਜਿਹੜੀ ਲ- ਉੱਥੋਂ ਜਿਵੇਂ ਆਪਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ ਕਿ ਉਰੇ ਆਮ ਆਦਮੀ ਪਾਰਟੀ ਜਿੱਤੀ ਹੈ, ਤੁਸੀਂ ਵੀ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇਸ ਦਾ ਬੈਨੀਫਿਟ ਲਏਗੀ ਕਿ ਉਹਦੀ ਸਰਕਾਰ ਹੈ ਉਰੇ। ਪਰ ਅਗਰ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਵੇਂ ਲੋਕ ਸਭਾ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ, ਕਿ ਐਸੀ ਹੁਣ ਕੋਈ ਤੀਜੀ ਪਾਰਟੀ ਆਜ਼ਾਦ ਮਾਰ ਆਜ਼ਾਦ ਤੌਰ ਤੇ ਕੋਈ ਦੇਖਣ ਨੂੰ ਮਿਲ ਸਕਦੀ ਹੈ ਕਿ ਆਜ਼ਾਦ ਐਮ ਐਲ ਏ ਬਣ ਜਾਣ ਉਹਨਾਂ ਦੇ?
ਬਿਲਕੁਲ ਬਿਲਕੁਲ, ਸੌਰੀ, ਮੈਂ ਸਰਬਜੀਤ ਸਿੰਘ ਖਾਲਸਾ ਦਾ ਦਲਜੀਤ ਸਿੰਘ ਖਾਲਸਾ ਬੋਲ ਗਿਆ ਪਹਿਲਾਂ। ਠੀਕ ਹੈ, ਬਿਲਕੁਲ। ਦੇਖੋ, ਉਹਨਾਂ ਦਾ ਜਿਹੜਾ ਉਹ ਸਟੈਂਡ ਹੋਏ ਆ, ਭਾਈ ਅੰਮ੍ਰਿਤਪਾਲ ਸਟੈਂਡ ਹੋਇਆ ਜਾਂ ਖਾਲਸਾ ਜੀ ਸਾਡੇ ਸਟੈਂਡ ਹੋਏ ਆ, ਠੀਕ ਹੈ। ਉਹ ਲੋਕਾਂ ਨੇ ਪਾਰਟੀ ਬਾਜ਼ੀਆਂ ਤੋਂ ਅਲੱਗ ਉੱਠ ਕੇ, ਸਰਕਾਰਾਂ ਤੋਂ ਅਲੱਗ ਉੱਠ ਕੇ ਜਿਹੜੀ ਵੋਟ ਦਿੱਤੀ ਹੈ, ਠੀਕ ਹੈ। ਲੋਕਾਂ ਨੂੰ ਉੱਥੇ ਸਰਕਾਰਾਂ ਦੇ ਬੰਦੇ ਜਾਂ ਸਰਕਾਰਾਂ ਦੇ ਉਮੀਦਵਾਰ ਨਹੀਂ ਚੰਗੇ ਲੱਗੇ। ਹਾਂ, ਹੋ ਸਕਦਾ ਹੋਰ ਸੀਟ ਤੇ ਵੀ, ਜਿਵੇਂ ਹੁਣ ਗਿੱਦੜਵਾਹਾ ਦੀ ਸੀਟ ਤੇ ਵੀ ਗੱਲ ਕਰਦੇ ਹਾਂ, ਹੋ ਸਕਦਾ ਲੋਕਾਂ ਦਾ ਫੈਸਲਾ ਇਹ ਹੋਵੇ।
ਬਿਲਕੁਲ। ਤੇ ਸੰਜੀਵ ਜੀ, ਅਗਰ ਤਾਂ ਆਪਾਂ ਗੱਲਬਾਤ ਕਰਦੇ ਹਾਂ ਜਾਂਦੇ ਜਾਂਦੇ ਇੱਕ ਲਾਸਟ ਕੁਐਸਚਨ ਇਹ ਪੁੱਛਣਾ ਚਾਹੁੰਦਾ ਕਿ ਜੇ ਸਰਕਾਰਾਂ ਜਿੱਤਦੀਆਂ ਨੇ ਜਾਂ ਹਾਰਦੀਆਂ ਨੇ, ਕੀ ਵਿਕਾਸ ਆ ਜਿਹੜਾ ਪੰਜਾਬ ਦਾ ਓਨਾ ਹੀ ਬਣੇਗਾ ਜਾਂ ਕਿਤੇ ਨਾ ਕਿਤੇ ਜਿਹੜੇ ਵਿਕ- ਲੋਕ ਜਿੱਤਦੇ ਨੇ, ਹੁਣ ਜਿਵੇਂ ਉਰੇ ਕਾਂਗਰਸ ਜਿੱਤੀ ਹੈ, ਅਗਰ ਉੱਥੋਂ ਰੱਬ ਨਾ ਕਰੇ ਅਗਰ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਜਾਂ ਆਜ਼ਾਦ ਜਿੱਤ ਜਾਂਦਾ, ਕਿ ਕੀ ਉਹਨਾਂ ਵਿਕਾਸ ਹੋਏਗਾ ਜਾਂ ਉਨੀ ਲੋਕਾਂ ਦੀ ਆਵਾਜ਼ ਚੱਕੀ ਜਾਏਗੀ?
ਦੇਖੋ, ਮੁਸ਼ਕਲ ਲੱਗਦਾ ਜੀ। ਚੋਣਾਂ ਆ ਜਾਂਦੀਆਂ, ਚੋਣਾਂ ਤੇ ਬਾਅਦ ਵੋਟਾਂ ਹੋ ਜਾਂਦੀਆਂ, ਵੋਟਾਂ ਪੈਣ ਤੋਂ ਬਾਅਦ ਲੋਕ ਆਪਣੇ ਆਪਣੇ ਘਰ ਚਲੇ ਜਾਂਦੇ ਆ, ਜਿਹੜੇ ਵੋਟਾਂ ਪਾਉਣ ਵਾਲੇ ਆਪਣੇ ਘਰ ਚਲੇ, ਪਾਉਣ ਵਾਲੇ ਆਪਣੇ ਘਰ ਚਲੇ ਜਾਂਦਾ ਜੀ। ਲੋਕਾਂ ਦੇ ਚੁੱਲ੍ਹਿਆਂ ਤੱਕ, ਲੋਕਾਂ ਦੇ ਕੰਮਾਂ ਤੱਕ, ਲੋਕਾਂ ਦੇ ਵਿਕਾਸ ਵਾਸਤੇ ਸਾਨੂੰ ਜੀ ਅੱਜ ਤੱਕ ਕੋਈ ਬੋਲਦਾ ਨਹੀਂ ਦਿਖਿਆ। ਇਸੀ ਗੱਲ ਦਾ ਸਾਨੂੰ ਦੁੱਖ ਹੁੰਦਾ ਵੀ ਵੋਟਾਂ ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ ਰੌਲੇ ਬਹੁਤ ਹੁੰਦੇ ਆ ਪਾਰਟੀਆਂ ਦੇ, ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਉਹੀ ਰੌਲੇ ਕਿਤੇ ਨਾ ਕਿਤੇ ਠੁੱਸ ਹੋ ਜਾਂਦੇ ਆ, ਉਹ ਮੁੱਦੇ ਬਣੇ ਵੀ ਰਹਿ ਜਾਂਦੇ ਆ। ਮੁੱਦਿਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੋਈ ਸਰਕਾਰ ਨਹੀਂ ਜੀ ਕਰਦੀ। ਹੁਣ ਤੱਕ ਸਾਨੂੰ ਨਹੀਂ ਲੱਗਿਆ ਵੀ ਕਿਸੇ ਗਰੀਬ ਦਾ ਪੱਲਾ ਫੜਿਆ ਹੋਵੇ ਜੀ, ਕੋਈ ਚੋਣ ਜਿੱਤ ਕੇ ਆਇਆ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦਰਸ਼ਕੋ, ਆਪਾਂ ਜੋ ਅੱਜ ਦਾ ਵਿਸ਼ਾ ਲੈ ਕੇ ਆਏ ਸੀਗੇ ਕਿ ਗਿੱਦੜਵਾਹਾ ਤੋਂ ਕੌਣ ਮਾਰੇਗਾ ਬਾਜੀ, ਤੁਹਾਨੂੰ ਪਤਾ ਹੀ ਹੈ ਕਿ ਉੱਥੇ ਪੰਜ ਪਾਰਟੀਆਂ ਆਪਣੇ ਜਿਹੜੇ ਕਿਸਮਤ ਅਜਮਾਉਣਗੇ ਲੋਕ ਉਹਨਾਂ ਦੇ ਜਿਹੜੇ ਉੱਥੇ ਐਲ ਐਮ ਐਲ ਏ ਦੀ ਇਲੈਕਸ਼ਨ ਇਲੈਕਸ਼ਨ ਲੜਨਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜੋ ਸਰਕਾਰਾਂ ਉੱਥੇ ਬਣਦੀਆਂ ਨੇ ਜਾਂ ਐਮ ਐਲ ਏ ਬਣਦੇ ਨੇ, ਕੀ ਉਹ ਲੋਕਾਂ ਦੇ ਮੁੱਦੇ ਚੁੱਕਦੇ ਨੇ, ਕੀ ਲੋਕਾਂ ਦੇ ਉਹ ਦਿਲਾਂ ਦੇ ਵਿੱਚ ਰਾਜ ਕਰਨਗੇ, ਕਿ ਜਾਂ ਫਿਰ ਇਹ ਜਿਹੜਾ ਕਿ ਚੇਂਜ ਹੁੰਦਾ ਰਹਿੰਦਾ? ਜਿਵੇਂ ਤੁਹਾਨੂੰ ਪਤਾ ਹੀ ਹੈ ਉੱਥੇ ਪਹਿਲਾਂ ਕਾਂਗਰਸ ਜਿੱਤੀ ਹੈ, ਤਾਂ ਹੁਣ ਕਿਤੇ ਨਾ ਕਿਤੇ ਜਿਵੇਂ ਹੁਣ ਭਾਈ ਸਾਹਿਬ ਆਪਣੇ ਕਹਿ ਰਹੇ ਸੀਗੇ ਸ਼ਰਮਾ ਜੀ ਕਿ ਹੁਣ ਲੋਕਲ ਜਿਹੜੀ ਉਰੇ ਪਾਰਟੀ ਹੈ, ਜਿਹੜੀ ਇਸ ਟਾਈਮ ਸਰਕਾਰ ਜਿਹਦੀ ਚੱਲ ਰਹੀ ਹੈ, ਉਹ ਆਮ ਆਦਮੀ ਪਾਰਟੀ ਦੀ ਹੈ। ਤੁਹਾਨੂੰ ਹੁਣ ਕੀ ਲੱਗਦਾ ਕਿ ਹੁਣ ਉੱਥੇ ਆਮ ਆਦਮੀ ਪਾਰਟੀ ਪੂਰਾ ਜਮਖਮ ਦਿਖਾ ਪਾਏਗੀ? ਜੋ ਉਹਨਾਂ ਨੇ ਵਿਕਾਸ ਕੀਤਾ ਹੈ, ਕਿ ਉਹ ਵਿਕਾਸ ਦੇ ਨਾਂ ਤੇ ਉੱਥੇ ਆਪਣੇ ਐਮ ਐਲ ਏ ਦੁਬਾਰਾ ਬਣਾ ਪਾਉਣਗੇ? ਤਾਂ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਐਸੇ ਵਿਸ਼ੇ ਲੈ ਕੇ ਮੈਂ ਸੁਰਿੰਦਰ ਸਿੰਘ ਢੀਂਡਸਾ ਹਾਜ਼ਰ ਹੁੰਦਾ ਰਹੂੰਗਾ। ਤਦ ਤੱਕ ਮੈਨੂੰ।